ਐਤਵਾਰ ਨੂੰ ਇੱਕ ਤਿੰਨ ਗੁੱਡੀਆਂ ਸੀ ਇਹਨਾਂ ਦੀ, ਇੱਕ 7 ਸਾਲ ਦੀ, ਇੱਕ 12 ਸਾਲ ਦੀ, ਇੱਕ 13 ਸਾਲ ਦੀ। ਤੇ ਉਹ ਐਤਵਾਰ ਦੀ ਸਵੇਰ ਤੋਂ ਹੀ ਗਾਇਬ ਨੇ। ਕੁਝ ਵੀ ਜੇ ਪ੍ਰਸ਼ਾਸਨ ਲੱਭਣ ਤੇ ਆਵੇ ਤਾਂ ਬਹੁਤ ਕੁਝ ਮਿਲ ਸਕਦਾ ਹੈ।
ਖੰਨਾ ਤੋਂ ਇੱਕ ਹੈਰਾਨ ਕਰਦਾ, ਹੋਸ਼ ਉਡਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਕ ਇਲਾਕੇ 'ਚੋਂ ਸ਼ੱਕੀ ਹਾਲਾਤਾਂ 'ਚ 3 ਲੜਕੀਆਂ ਲਾਪਤਾ ਹੋ ਚੁੱਕੀਆਂ ਨੇ, ਜਿਸ ਤੋਂ ਬਾਅਦ ਇਲਾਕੇ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਲੜਕੀਆਂ ਸਕੀਆਂ ਭੈਣਾਂ ਨੇ ਤੇ ਇਹਨਾਂ 'ਚੋਂ ਇੱਕ ਲੜਕੀ ਗੁਆਂਢ ਦੀ ਹੀ ਰਹਿਣ ਵਾਲੀ ਹੈ। ਜਾਣਕਾਰੀ ਮੁਤਾਬਕ ਐਤਵਾਰ ਨੂੰ ਲਾਪਤਾ ਹੋਈਆਂ ਸੀ ਤੇ ਅਜੇ ਤੱਕ ਇਹਨਾਂ ਲੜਕੀਆਂ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। ਇਸ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਇਲਾਕੇ ਦੇ ਲੋਕਾਂ ਵੱਲੋਂ, ਪੀੜਤ ਇਸ ਪਰਿਵਾਰ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹੋਏ ਜਲਦ ਤੋਂ ਜਲਦ ਲੜਕੀਆਂ ਨੂੰ ਲੱਭ ਕੇ ਲਿਆਉਣ ਦੀ ਮੰਗ ਪ੍ਰਸ਼ਾਸਨ ਤੋਂ ਕੀਤੀ ਜਾ ਰਹੀ ਹੈ।
ਇਹ ਪਰਿਵਾਰ ਜੀ ਆਪਣੇ ਨਾ ਗਲਵੱਡੀ ਪਿੰਡ ਰਹਿੰਦੇ ਨੇ ਜੀ, ਤੇ ਆਪਣੇ ਵਾਰਡ 'ਚ ਪੈਂਦਾ।
ਹੂੰ।
ਇੱਕ ਪਰਿਵਾਰ ਗਲਵੱਡੀ ਰਹਿੰਦਾ ਤੇ ਦੂਸਰਾ ਬੁੱਲੇਪੁਰ ਰੋਡ ਤੇ ਕਲੋਨੀ ਆ, ਆਲੂਵਾਲੀਆ ਕਲੋਨੀ, ਉਹਦੇ ਵਿੱਚ ਰਹਿ ਰਹੇ ਨੇ। ਤੇ ਇਹਨਾਂ ਦੇ ਨਾ ਸ਼ਨੀਵਾਰ ਨੂੰ ਤਿੰਨ ਗੁੱਡੀਆਂ ਸੀ ਛੋਟੀਆਂ, ਇੱਕ 7 ਸਾਲ ਦੀ, ਐਤਵਾਰ ਨੂੰ, ਸੋਰੀ, ਐਤਵਾਰ ਨੂੰ ਇੱਕ ਤਿੰਨ ਗੁੱਡੀਆਂ ਸੀ ਇਹਨਾਂ ਦੀ, ਇੱਕ 7 ਸਾਲ ਦੀ, ਇੱਕ 12 ਸਾਲ ਦੀ, ਇੱਕ 13 ਸਾਲ ਦੀ।
ਅੱਛਾ, ਐਤਵਾਰ। ਹੂੰ। ਹੂੰ।
ਤੇ ਉਹ ਐਤਵਾਰ ਦੀ ਸਵੇਰ ਤੋਂ ਹੀ ਗਾਇਬ ਨੇ ਤੇ ਸ਼ਾਮ ਨੂੰ ਇਹਨਾਂ ਨੂੰ ਪਤਾ ਲੱਗਿਆ ਵੀ ਕਿਤੇ ਕਿੱਥੇ ਨੇ, ਕਿੱਥੇ ਲੱਭੇ ਲੁੱਭੇ, ਕਿਤੇ ਨਹੀਂ ਮਿਲੇ। ਫਿਰ ਇਹ ਪਰਿਵਾਰ ਸਦਰ ਥਾਣੇ ਗਿਆ ਰਾਤ ਨੂੰ, ਐਪਲੀਕੇਸ਼ਨ ਦਿੱਤੀ ਇਹਨਾਂ ਨੇ, ਉੱਥੇ ਦਰਖਾਸਤ ਦਿੱਤੀ, ਪੁਲਿਸ ਪ੍ਰਸ਼ਾਸਨ ਆਇਆ ਤੇ ਹੁਣ ਪ੍ਰਸ਼ਾਸਨ ਨਾਲ ਗੱਲ ਹੋ ਰਹੀ ਆ। ਉਹਨਾਂ ਨੇ ਕਹਿਤਾ ਵੀ ਪਰਚਾ ਦਰਜ ਕਰਤਾ, ਵੀ ਅਸੀਂ ਕੋਸ਼ਿਸ਼ ਕਰਦੇ ਹਾਂ। SSO ਸਾਹਿਬ ਨੇ ਟਾਈਮ ਦਿੱਤਾ, ਬੇਦੀ ਸਾਹਿਬ ਨੇ, ਹੁਣ ਉਹਨਾਂ ਨੂੰ ਮਿਲਣਾ ਜੀ ਅਸੀਂ। ਬੱਚੇ ਜੀ ਇੱਕ ਤਾਂ 7 ਸਾਲ ਦਾ ਜੀ ਤੇ ਇੱਕ 8 ਸਾਲ ਦੀ, ਇੱਕ 12 ਸਾਲ ਦੀ ਆ, 13 ਸਾਲ।
ਤਿੰਨੇ ਲੜਕੇ ਹੀ ਹੈ?
ਤਿੰਨੇ ਲੜਕੀਆਂ ਨੇ ਜੀ। ਤੁਹਾਨੂੰ ਦੇਖਣਾ ਚਾਹੀਦਾ, ਬਹੁਤ ਜ਼ਰੂਰੀ ਆ। ਕੱਲ੍ਹ ਕਲੋਂ ਨੂੰ ਕੋਈ ਹੋਰ ਬੱਚਾ ਵੀ ਮਿਸਿੰਗ ਹੋ ਸਕਦਾ ਤੇ ਕੋਈ ਵੀ ਹੱਥ ਹੋ ਸਕਦਾ, ਕੋਈ ਗਰੋਹ ਦਾ ਹੱਥ ਹੋ ਸਕਦਾ।
ਹੂੰ।
ਜਿਹੜੀਆਂ ਤਿੰਨ ਗੁੱਡੀਆਂ ਨੇ ਛੋਟੀਆਂ ਛੋਟੀਆਂ ਨੇ, ਕੁਝ ਵੀ ਜੇ ਪ੍ਰਸ਼ਾਸਨ ਲੱਭਣ ਤੇ ਆਵੇ ਤਾਂ ਬਹੁਤ ਕੁਝ ਮਿਲ ਸਕਦਾ ਹੈ।
ਉਧਰ ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜਲਦ ਮਾਮਲੇ ਨੂੰ ਸੁਲਝਾ ਲਿਆ ਜਾਵੇਗਾ।
ਇਹਨਾਂ ਦੀਆਂ ਦੋ ਲੜਕੀਆਂ ਸੀ, ਇੱਕ ਦੀ ਉਮਰ ਹੈ 13 ਸਾਲ ਜੀ, ਲੜਕੀ ਅੰਜਲੀ ਉਹਦਾ ਨਾਮ, ਦੂਜੀ ਲੜਕੀ ਨੰਦਨੀ ਹੈ, ਉਹਨਾਂ ਦਾ ਨਾਮ ਉਮਰ ਉਹਦੀ 11 ਸਾਲ ਹੈ। ਇੱਕ ਇਹਨਾਂ ਦੀ ਗੁਆਂਢੀ ਕੋਈ ਰੇਖਾ ਦੇਵੀ ਆ, ਉਹਨਾਂ ਦੀ ਲੜਕੀ ਵੀ ਹੈ, ਉਹਦੀ ਉਮਰ 8 ਸਾਲ ਹੈ, ਲੜਕੀ ਮਮਤਾ ਕੁਮਾਰੀ ਉਹਦਾ ਨਾਮ। ਇਹ ਮਤਲਬ ਜਾਂ ਤਾਂ ਬਿਨਾਂ ਦੱਸੇ ਘਰੋਂ ਚਲ ਗਈਆਂ, ਇਹ ਕਹਿੰਦਾ ਕੋਈ ਵਰਗ ਲੈ ਕੇ ਬਿਨਾਂ ਦੱਸੇ ਘਰੋਂ ਚਲ ਗਈਆਂ, ਇਹਦਾ ਪਤਾ ਨਹੀਂ ਲੱਗਾ ਕਿੱਥੇ ਗਈਆਂ। ਫਿਰ ਵੀ ਅਸੀਂ ਸੀਸੀ ਕੈਮਰਿਆਂ ਦੀ ਭਾਲ ਕਰ ਰਹੇ ਹਾਂ, ਮੁਕੱਦਮਾ ਅਸੀਂ ਰਜਿਸਟਰ ਕਰ ਰਹੇ ਹਾਂ।
ਲੇਕਿਨ ਸਰ, 25 ਤਰੀਕ ਦੀਆਂ ਲੜਕੀਆਂ ਗਾਇਬ ਹੋਈਆਂ ਨੇ ਤੇ ਪਰਚਾ ਜਿਹੜਾ ਕਿ ਉਹ ਦੇਰ
ਇਹ ਤੁਹਾਨੂੰ ਕੀ ਲੱਗਦਾ ਕੀ ਹੈ?
ਦੇਖੋ, ਸਾਡੇ ਕੋਲ ਤਾਂ ਰਾਤੀ ਆਇਆ ਜੀ, ਸਾਡੇ ਕੋਲ ਸਿਰਫ ਰਾਤ ਪਹੁੰਚਣਾ, ਨਾਲ ਦੀ ਨਾਲ ਹੀ ਪਹਿਲਾਂ ਪਰਚਾ ਦਰਜ ਕੀਤਾ।
ਰਾਤ ਦਰਜ ਕੀਤਾ ਗਿਆ। ਨਹੀਂ, ਇਹ ਸਾਨੂੰ ਪਤਾ ਲੱਗੇ ਵੀ ਇਹ ਸਦਰ ਥਾਣੇ ਗਏ ਸੀਗੇ।
ਸਦਰ ਪਤਾ ਨਹੀਂ ਨਾ, ਆਮ ਪ੍ਰਵਾਸੀ, ਮੈਂ ਤੁਹਾਨੂੰ ਪਤਾ ਨਹੀਂ ਹੁੰਦਾ ਵੀ ਕਿਹੜਾ ਥਾਣਾ ਲੱਗਦਾ ਕਿਹੜਾ ਨਹੀਂ ਲੱਗਦਾ।
ਨਹੀਂ ਨਹੀਂ ਸਰ, ਮੈਂ ਸਰ ਮੇਰਾ ਸਵਾਲ ਹੈ ਨਾ ਵੀ ਜੇ ਸਦਰ ਥਾਣੇ ਵਿੱਚ ਚਲੇ ਗਏ ਤਾਂ ਜੇ ਉਹ FIR ਤਾਂ ਉਹਨਾਂ ਦਾ ਫਰਜ਼ ਬਣਦਾ ਸੀ ਕਰਨਾ, ਚਾਹੇ ਥਾਣਾ ਕੋਈ ਵੀ ਹੁੰਦਾ, ਉਹਨਾਂ ਦੀ ਅਣਗਹਿਲੀ ਹੈ।
ਚਲੋ ਸਦਰ ਲੋਕਲ ਉਹਨਾਂ ਕਰਕੇ, ਲੋਕਲ ਕਰਕੇ ਉਹਨਾਂ ਨੇ ਕਹਿ ਤਾ ਹੋਣਾ ਵੀ ਇੱਧਰ ਵਾਰਡਬੰਦੀ ਬਣ ਚੁੱਕੀ ਹੈ ਤੇ ਇਸ ਕਰਕੇ ਫਿਰ ਸਾਨੂੰ ਜਾਣਾ ਪਿਆ।
ਬੱਦੀ ਸਾਹਿਬ, ਕੀ ਲੱਗਦਾ?
ਮੇਰੇ ਕੋਲ 12 12:30 ਆਏ ਨੇ ਤਾਂ ਮੈਂ ਇੱਕ ਵਾਰ ਤੈਨੂੰ ਪਰਚਾ ਦਰਜ ਕਰਤਾ।
ਤੇ ਇੱਕ ਸਰ
ਇੱਕ ਜਿਹੜੀ ਲੜਕੀ ਦੀ ਬੱਚੇ ਦੀ ਮਦਰ ਹੈਗੀ ਆ, ਉਹ ਇਹ ਕਹਿ ਰਹੀ ਹੈ ਕਿ ਮੇਰੇ ਬੱਚੇ ਦੇ ਕੱਪੜੇ ਜਿੱਥੇ ਦੋ ਲੜਕੇ ਘਰ 'ਚ ਰਹਿੰਦੇ, 1 ਕਿਲੋਮੀਟਰ ਦਾ ਫਾਸਲਾ, ਉੱਥੋਂ ਮਿਲੇ ਹੈਗੇ ਆ।
ਹਾਂਜੀ, ਨਹੀਂ, ਐਸੀ ਜੀ ਕੋਈ ਗੱਲ ਨਹੀਂ ਆਈ ਸਾਡੀ।
ਅੱਛਾ ਜੀ।
ਅਗਰ ਆਈ ਵੀ ਤਾਂ ਆਪਾਂ ਪੂਰੀ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਤੇ ਸਰ, ਕੀ ਲੱਗਦਾ ਹੈ ਕਿ ਤੁਹਾਡੇ ਹਿਸਾਬ ਨਾਲ ਬੱਚੇ ਜਿਹੜੇ ਗਏ ਮਿਸਿੰਗ ਹੋਏ ਆ?
ਮੈਨੂੰ ਲੱਗਦਾ ਵੀ ਬੱਚੇ ਜਿਵੇਂ 13 ਸਾਲ ਦਾ, 11 ਸਾਲ ਦਾ, 8 ਸਾਲ ਦਾ, ਕਈ ਵਾਰ ਸਲਾਹ ਨਹੀਂ ਕਿਤੇ ਚੱਲ ਗਏ ਹੋਣ, ਕਿਸੇ ਰਿਸ਼ਤੇਦਾਰੀ ਚੱਲ ਗਏ ਹੋਣ।
ਹੂੰ।
ਹਾਂਜੀ, ਹਜੇ ਪੂਰੇ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਪੂਰੀ ਤਫਤੀਸ਼ ਚੱਲ ਰਹੀ ਹੈ। ਆਪਾਂ ਆਪਣੀ ਸੀਸੀਟੀਵੀ ਫੁਟੇਜ ਵੀ ਦੇਖਾਂਗੇ ਇਹਦੇ ਬਾਰੇ, ਕੋਈ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਕਿਹੜੀ ਧਾਰਾਵਾਂ ਤੇ ਸਰ ਪਰਚਾ ਦਰਜ ਹੋਇਆ?
ਹਾਂਜੀ,
ਮੈਂ ਕਿਹੜੀ ਕਿਹੜੀ ਧਾਰਾਵਾਂ ਤੇ ਪਰਚਾ ਦਰਜ ਹੋਇਆ ਸਰ?
ਇਹ ਪਰਚਾ ਹੋਇਆ 137 ਜੀਵਨ 2, 140 ਜੀਵਨ 3 BNS ਦੀ ਤਹਿਤ ਪਰਚਾ।
ਵਾਕਈ ਹੀ ਮਾਮਲਾ ਬੇਹੱਦ ਹੈਰਾਨ ਕਰ ਦੇਣ ਵਾਲਾ ਹੈ। ਘਟਨਾ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਆਖਰ ਲੜਕੀਆਂ ਗਈਆਂ ਕਿੱਥੇ, ਕੀ ਆਪਣੇ ਆਪ ਕਿਤੇ ਦੂਰ ਘਰ ਤੋਂ ਚਲੀਆਂ ਗਈਆਂ ਜਾਂ ਫਿਰ ਮਾਮਲੇ ਪਿੱਛੇ ਕਿਸੇ ਦੀ ਸਾਜ਼ਿਸ਼ ਹੈ। ਅਜਿਹੇ ਕਈ ਸਵਾਲ ਨੇ ਜਿਨ੍ਹਾਂ ਦਾ ਜਵਾਬ ਹੁਣ ਜਾਂਚ ਤੋਂ ਬਾਅਦ ਹੀ ਮਿਲ ਸਕੇਗਾ। Jagbani ਟੀਵੀ ਲਈ ਗੁਰਭੇਜ ਸਿੰਘ ਦੀ ਰਿਪੋਰਟ।